ਜੇਕਰ ਤੁਸੀਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁਕਾਨ ਤੇ ਪੈਸੇ ਵੱਟ ਕੇ ਜਾਂਦੇ ਹੋ ਬੇਖੌਫ ਹੋ ਕੇ ਘਰ ਨੂੰ, ਤਾਂ ਹੁਣ ਹੋ ਜਾਓ ਸਾਵਧਾਨ। ਦੇਖਿਓ ਕਿਤੇ ਤੁਸੀਂ ਵੀ ਨਾ ਹੋ ਜਾਵੋ ਇਸ ਵੱਡੀ ਵਾਰਦਾਤ ਦਾ ਸ਼ਿਕਾਰ। ਜੇਕਰ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਤੁਹਾਨੂੰ ਵੀ ਯਕੀਨ ਨਹੀਂ ਸੀ ਹੋਣਾ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਇਹਨਾਂ ਤਸਵੀਰਾਂ ਤੇ, ਫਿਰ ਦੱਸਦੇ ਹਾਂ ਪੂਰੀ ਕਹਾਣੀ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਾਭਾ 'ਚ ਅਛਰੂ ਰਾਮ ਕਰਿਆਨੇ ਦੀ ਦੁਕਾਨ ਬੰਦ ਕਰਕੇ ਆਪਣੀ ਮਾਤਾ ਨਾਲ ਘਰ ਜਾ ਰਿਹਾ ਸੀ ਤਾਂ ਤਿੰਨ ਅਣਪਛਾਤਿਆਂ ਦੇ ਵੱਲੋਂ ਉਸ 'ਤੇ ਹਮਲਾ ਕਰਕੇ ਉਸ ਦੀ ਐਕਟਿਵਾ ਅਤੇ ਐਕਟਿਵਾ ਦੇ ਵਿੱਚ ਪਏ 2 ਲੱਖ ਰੁਪਏ ਲੈ ਕੇ ਰਫੂ ਚੱਕਰ ਹੋ ਗਏ ਤੇ ਹੁਣ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਅਸੀਂ ਆਪਣੀ ਦੁਕਾਨ ਤੋਂ ਘਰ ਜਾ ਰਹੇ ਸੀ ਸਰ। ਆਪਣੇ ਘਰ ਬੋੜਾ ਗੇਟ ਤੋਂ ਆਪਣੇ ਨਵੀਂ ਬਸਤੀ 'ਚ ਮੈਸ ਗੇਟ ਸਾਡਾ ਘਰ ਹੈ, ਉੱਥੇ ਜਾ ਰਹੇ ਸੀ ਸਰ।
ਅੱਛਾ, ਹੋਇਆ ਕੀ ਹੋਇਆ ਸੀਗਾ?
ਸਰ, ਮੈਂ ਆਪਣੇ ਘਰ ਜਾ ਰਿਹਾ ਸੀ ਕਿ ਮੇਰੇ ਆਪੋਜ਼ਿਟ ਇੱਕ ਮੋਟਰ ਵਾਲਾ ਸਾਈਕਲ ਵਾਲਾ ਆਇਆ, ਉਹਨੇ ਜਾਣ ਬੁੱਝ ਕੇ ਮੇਰੇ ਵਿੱਚ ਮੋਟਰਸਾਈਕਲ ਮਾਰਿਆ ਅਤੇ ਮੇਰੇ ਅਸੀਂ ਦੀ ਆਪਣੀ ਦੁਕਾਨ ਤੋਂ ਕਲੈਕਸ਼ਨ ਸੀ, ਉਹ ਐਕਟੀਵਾ ਦੇ ਵਿੱਚ ਪਈ ਸੀ। ਉਹ ਮੈਨੂੰ ਗੇਰ ਕੇ ਐਕਟੀਵਾ ਲੈ ਕੇ ਫਰਾਰ ਹੋਣ ਲੱਗੇ। ਮੈਂ ਉਹਨਾਂ ਦੇ ਮਗਰ ਭੱਜਿਆ ਤਾਂ ਮੇਰੇ ਉਹਨਾਂ ਨੇ ਸੱਟ ਮਾਰ ਕੇ ਭੱਜ ਗਏ।
ਕੀ ਮਾਰਿਆ?
ਉਹ ਮੇਰੇ ਮੋਟਰਸਾਈਕਲ 'ਤੇ ਟਾਪਾ ਜਿਹਾ ਮਾਰਿਆ ਸਰ।
ਤੁਹਾਡਾ ਕੀ ਲੈ ਗਏ ਉਹ?
ਸਾਡੀ ਪੇਮੈਂਟ ਲੈ ਗਏ ਸਰ, ਐਕਟੀਵਾ ਵੀ ਲੈ ਗਏ ਸਰ।
ਕਿੰਨੀ ਕੁ ਪੇਮੈਂਟ ਸੀਗੀ?
ਸਰ, 2 ਲੱਖ ਦੇ ਕਰੀਬ ਹੋ ਗਈ ਸੀ।
ਤੁਹਾਡੇ ਨਾਲ ਕੌਣ ਸੀ?
ਸਰ, ਮੇਰੇ ਮਾਤਾ ਜੀ ਸੀਗੇ।
ਉਹ ਅੱਛਾ, ਉੱਥੇ ਕੋਈ ਹੈ ਨਹੀਂ ਸੀ ਉਸ ਟਾਈਮ?
ਉਹ ਮਾਤਾ ਜੀ ਸਾਈਡ 'ਤੇ ਗਿਰ ਗਏ ਸਰ। ਸਰ, ਉੱਥੇ ਹਨੇਰਾ ਜਿਹਾ ਸੀ ਥੋੜ੍ਹਾ ਜਿਹਾ, ਉਸ ਤੋਂ ਅੱਗੇ ਨਾਲ ਦੀ ਨਾਲ ਇਕੱਠ ਹੋ ਗਿਆ ਸਰ। ਉਸ ਤੋਂ ਬਾਅਦ 2 ਮਿੰਟ ਬਾਅਦ ਹੀ ਇਕੱਠ ਹੋ ਗਿਆ।
ਤਿੰਨੇ ਜਾਣੇ ਸੀ ਉਹ?
ਹਾਂਜੀ, ਤਿੰਨ ਜਣੇ ਸੀਗੇ ਸਰ।
ਉਹ ਕਾਹਦੇ 'ਤੇ ਸੀਗੇ?
ਸਰ, ਮੋਟਰਸਾਈਕਲ 'ਤੇ।
ਕੋਈ ਨੰਬਰ ਨੂੰਬਰ ਸੀਗਾ ਉਹਨਾਂ ਦਾ?
ਸਰ, ਨੰਬਰ ਨਹੀਂ ਸੀਗਾ ਉਹਨਾਂ ਦਾ।
ਅੱਛਾ ਜੀ, ਹੁਣ ਤੁਸੀਂ ਕੀ ਮੰਗ, ਹਾਂਜੀ।
ਜੀ ਸਰ। ਜੀ, ਜੇ ਨੰਬਰ ਹੁੰਦਾ ਸਰ, ਫਿਰ ਤਾਂ ਫੜੇ ਜਾਂਦੇ ਉਹ।
ਹੁਣ ਕੀ ਮੰਗ ਕਰਦੇ ਹੋ?
ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੈਂ ਤਾਂ ਇਹ ਕਹਿੰਦਾ ਵੀ ਚਲੋ ਆਪਣੇ ਹੁਣ ਦੋ ਦਿਨ ਭਲੇ ਦਿਨ ਆਪਣੇ ਸ਼ਹਿਰ 'ਚ, ਆਪਣੇ ਪੰਜਾਬ 'ਚ ਘਟਨਾਵਾਂ ਹੋ ਵੀ ਇਹਨਾਂ ਨੂੰ ਪਵੇ। ਕੱਲ੍ਹ ਨੂੰ ਇਹ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ। ਕਿਸੇ ਆਪਣੇ ਅੱਜ ਕੱਲ੍ਹ ਬੱਚੇ ਬੱਚੇ ਵੀ ਇਕੱਲੇ ਨੇ, ਜਵਾਨ ਬੱਚੇ ਵੀ ਇਕੱਲੇ ਨੇ, ਕਿ ਉਹਨਾਂ ਦੀ ਦੇਖਭਾਲ ਕੌਣ ਕਰੂ ਜੇ ਆਪਾਂ ਨੂੰ ਕੁਛ ਹੋਣ ਲੱਗੇ।
ਤੁਹਾਡੀ ਇਹ ਪੇਮੈਂਟ ਦੁਕਾਨ ਦੀ ਸੀਗੀ?
ਸਰ, ਦੁਕਾਨ ਦੀ ਕਲੈਕਸ਼ਨ ਸੀਗੀ ਸਾਡੀ।
ਅੱਛਾ।
ਫਿਰ ਅਸੀਂ
ਵੱਖ ਵੱਖ ਜਿਹੜੀਆਂ ਦੁਕਾਨਾਂ ਤੁਸੀਂ ਕਰਦੇ ਹੋ, ਹੋਲਸੇਲ ਦਾ ਕੰਮ?
ਹਾਂਜੀ, ਦੁਕਾਨ। ਹਾਂਜੀ ਸਰ, ਹੋਲਸੇਲ ਦਾ। ਫਿਰ ਹੁੰਦਾ ਆਪਾਂ ਨੂੰ ਹੁੰਦਾ ਵੀ ਦਿਨ 'ਚ ਟਾਈਮ ਨਹੀਂ ਮਿਲਦਾ, ਵੀ ਆਪਾਂ ਘਰੇ ਗਿਣ ਕੇ ਸਵੇਰੇ ਬੈਂਕ ਬੁੰਕ 'ਚ ਜਮ੍ਹਾਂ ਕਰਾ ਦਿੰਦੇ ਆਪਾਂ।
ਤੁਸੀਂ ਹੁਲੀਆ ਦੇਖਿਆ ਕਿਸ ਤਰ੍ਹਾਂ ਦੇ ਸੀ ਉਹ?
ਸਰ, ਦੋਨਾਂ ਦੇ ਮੂੰਹ ਬੰਨੇ ਹੋਏ ਸੀਗੇ।
ਤਿੰਨਾਂ ਦੇ?
ਹਾਂਜੀ।
ਤਿੰਨ ਸੀ ਨਾ?
ਤਿੰਨ ਬੰਦੇ ਸੀਗੇ ਸਰ।
ਤਿੰਨਾਂ ਦੇ ਮੂੰਹ ਕਵਰ ਸੀ?
ਹਾਂਜੀ।
ਠੀਕ ਹੈ।
ਉੱਥੇ ਹਨੇਰਾ ਸੀਗਾ ਜਿੱਥੇ ਸਾਨੂੰ ਘੇਰਿਆ ਉਹਨਾਂ ਥੋੜ੍ਹਾ ਜਿਹਾ।
ਠੀਕ।
ਅਸੀਂ ਦੁਕਾਨ ਤੋਂ ਨਾ ਜੀ ਘਰੇ ਜਾ ਰਹੇ ਸੀਗੇ ਜੀ, ਅਤੇ ਆ ਕੇ ਨਾ ਐਕਟਿਵਾ ਤੋਂ ਪਹਿਲਾਂ ਮੈਨੂੰ ਸਿੱਟਤਾ ਜੀ, ਫਿਰ ਇਹਨੂੰ ਸਿੱਟਤਾ। ਇਹ ਖੜ੍ਹਾ ਹੋ ਕੇ ਭੱਜਿਆ ਮਗਰ ਅਤੇ ਇਹਦੇ ਚੱਕ ਕੇ ਟਾਪਾ ਮਾਰਿਆ ਉਹਨਾਂ ਨੇ।
ਅਤੇ ਭੱਜਿਆ ਵੀ ਬਹੁਤ, ਉਹਨਾਂ ਨੇ ਲੈ ਕੇ ਫਰਾਰ ਹੋ ਗਏ ਜੀ।
ਉਹ 'ਚ ਪੈਸੇ ਵੀ ਤੇ ਐਕਟਿਵਾ 'ਚ?
ਅਤੇ ਉਹਦੇ ਐਕਟਿਵਾ ਦੇ ਡੱਗੀ 'ਚ ਪੈਸੇ ਵੀ ਨੇ ਜੀ।
ਐਕਟਿਵਾ ਵੀ ਨਾਲੇ ਲੈ ਗਏ?
ਹਾਂ, ਉਹ ਟਰੈਕਟਰ ਵੀ ਨਾਲ ਲੈ ਗਏ।
ਉੱਥੇ ਕੋਈ ਹੈ ਨਹੀਂ ਸੀ ਜਦੋਂ ਇਹ ਘਟਨਾ ਵਾਪਰੀ ਆ?
ਉੱਥੇ ਫਿਰ ਲੋਕ ਜਦ ਨੇ ਕੂਕਾਂ ਮਾਰੀਆਂ ਜੀ, ਸਾਰੇ ਨਿਕਲੇ ਸੀ ਬਾਹਰ, ਮਗਰ ਕੋਈ ਭੱਜਿਆ ਨਹੀਂ।
ਹਾਂ। ਅੱਛਾ। ਅੱਛਾ, ਇਹ ਮਗਰ ਭੱਜੇ, ਫਿਰ ਨਾਲ ਦੀ ਨਾਲ ਇਹਦੇ ਸੱਟ ਮਾਰੀ?
ਇਹ ਜੀ ਐਕਟਿਵਾ 'ਚ ਫੜਦਾ ਤੀ ਅਤੇ ਖੋਹਦਾ ਤੀ ਉਹਨਾਂ ਤੋਂ, ਉਹ ਐਕਟਿਵਾ ਖੋਹਣ ਦੇ ਬਜਾਏ ਉਹਨਾਂ ਨੇ ਚੱਕ ਕੇ ਟਾਪਾ ਤੋੜ ਕੇ ਟਾਪਾ ਮਾਰਿਆ ਇਹਦੇ 'ਚ।
ਠੀਕ ਠੀਕ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਹੈਂ ਜੀ?
ਕੀ ਮੰਗ ਕਰਦੇ ਤੁਸੀਂ?
ਦੇਖੋ, ਤੁਸੀਂ ਦੇਖੋ, ਇਹ ਜਿਹੜੀ ਵੀ ਗਲਤ ਕੰਮ ਚੱਲ ਰਹੇ ਨੇ, ਇਹ ਬੰਦ ਹੋਣੇ ਚਾਹੀਦੇ, ਆਪਣੇ ਵਾਸਤੇ ਨਹੀਂ, ਇਕੱਲੇ ਵਾਸਤੇ, ਇਹ ਸਭ ਵਾਸਤੇ ਬੰਦ ਹੋਣੇ ਚਾਹੀਦੇ ਨੇ।
ਹੂੰ। ਹੂੰ। ਤੁਹਾਡੇ ਵੀ ਸੱਟ ਲੱਗ ਸਕਦੀ ਸੀ, ਜਿਵੇਂ ਤੁਸੀਂ ਬਜ਼ੁਰਗ ਹੋ ਤੁਸੀਂ।
ਕਿਸੇ ਦੇਖੋ, ਮੈਂ ਨਹੀਂ ਜੀ, ਕਿਸੇ ਦੇ ਵੀ ਲੱਗ ਸਕਦੀ ਹੈ, ਆਪਣੇ ਸ਼ਹਿਰ 'ਚ ਕਿਸੇ ਦੇ ਵੀ ਲੱਗ ਸਕਦੇ, ਦੁੱਖ ਸਭ ਦੇ ਹੀ ਹੈ ਜੀ ਆਪਾਂ ਨੂੰ।
ਇਸ ਮੌਕੇ ਤੇ ਜਾਂਚ ਅਧਿਕਾਰੀ ਨੇ ਕਿਹਾ ਕਿ ਜੋ ਇਹ ਘਟਨਾ, ਇਸ ਸੰਬੰਧੀ ਅਸੀਂ ਜਾਂਚ ਕਰ ਰਹੇ ਹਾਂ। ਪੀੜਤ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਹੈ। ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਾਂਗੇ।
ਨਹੀਂ, ਅਜੇ ਸਾਡੇ ਕੋਲ ਜਿਹੜੀ ਹੈਗੀ ਉਹ MLR ਆ ਗਈ, ਉਹਦੀ ਥਾਣੇ ਪਹੁੰਚ ਗਈ ਹੈ ਤੇ ਅਸੀਂ ਬਿਆਨ ਲਿਖ ਰਹੇ ਹਾਂ ਉਹਦੇ ਤੇ ਬਾਕੀ ਜਿਹੜੀ ਪੜਤਾਲ ਹੈਗੀ ਡੂੰਘਾਈ ਨਾਲ ਕਰਾਂਗੇ।
ਕੀ ਕਾਰਨ ਆ ਜੀ, ਪਤਾ ਲੱਗਿਆ?
ਉਹ ਤੇ ਐਂ ਬੰਦਾ ਰਾਤ ਆਪਣਾ ਉੱਥੋਂ ਆ ਰਿਹਾ ਘੁਲਾੜ ਮੰਡੀ ਤੋਂ, ਕਰਿਆਨੇ ਦੀ ਦੁਕਾਨ ਕਰਦਾ, ਰਾਤ ਉਹਦੀ ਸਕੂਟਰੀ ਕੋ ਲੈ ਗਿਆ ਖੋਹ ਕੇ, ਉਹਦੇ ਸੱਟ ਮਾਰੀ ਸਿਰ ਦੇ ਵਿੱਚ, ਇੰਨਾ ਕੁ ਹੁਣ ਫਰਕ ਪਤਾ ਲੱਗਾ।
ਜਿਵੇਂ ਪੈਸੇ ਵੀ ਕਹਿ ਰਹੇ ਵੀ 2 ਲੱਖ ਰੁਪਇਆ ਵੀ ਸੀ।
ਹਾਂ, ਉਹ ਕਹਿ ਰਹੇ ਅਜੇ ਕਹਿ ਰਹੇ ਆ ਜੇ, ਪਰ ਦੇਖਦੇ ਆ, ਪੜਤਾਲ ਕਰਦੇ ਆ ਜੀ ਅਸਲੀਅਤ ਕੀ ਹੈ।
ਕੋਈ CCTV ਆਈ ਹੈ ਸਾਹਮਣੇ?
ਨਹੀਂ, ਅਜੇ ਆਈ ਨਹੀਂ, ਚੈੱਕ ਕਰ ਰਹੇ ਹਾਂ ਪੂਰਾ।
ਇਸ।
ਫਰਦਰ ਕੀ ਕਾਰਵਾਈ ਕਰਦੇ ਹੋ?
ਹੁਣ ਬਿਆਨ ਲਿਖਾਂਗੇ ਤੇ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਹੈ ਪੂਰੀ ਕਰਾਂਗੇ, ਜਾਂਚ ਕਰਾਂਗੇ।
ਐਡਮਿਟ ਆ ਜੀ ਬੰਦਾ ਹਸਪਤਾਲ?
ਹਾਂ, ਬੰਦਾ ਐਡਮਿਟ ਹੈ ਜੀ।
ਦੇਖਿਆ ਜਾਵੇ ਤਾਂ ਚੋਰ ਲੁਟੇਰੇ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਨੂੰ ਕਾਨੂੰਨ ਦਾ ਬਿਲਕੁਲ ਵੀ ਡਰ ਨਹੀਂ ਰਿਹਾ। ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।